ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਸਾਡੇ ਨਾਲ ਨੇ। ਬਹੁਤ ਇੰਪੋਰਟੈਂਟ ਵੀਡੀਓ ਔਰ ਟੌਪਿਕ ਹੈ। ਬਹੁਤ ਸਾਰੇ ਵਿਦਿਆਰਥੀ ਜਿਨ੍ਹਾਂ ਦਾ ਪ੍ਰੋਫਾਈਲ ਥੋੜਾ ਕਮਜ਼ੋਰ ਲੈ- ਰਹਿ ਜਾਂਦਾ ਹੈ, Low profile ਕਹਿ ਦਿੰਦੇ ਆ, ਆਇਲਟਸ ਸਾਢੇ ਪੰਜ ਤੋਂ ਉੱਪਰ ਨਹੀਂ ਜਾ ਪਾਉਂਦੇ, ਮਾਰਕਸ ਬਹੁਤ ਜ਼ਿਆਦਾ ਨਹੀਂ ਹੁੰਦੇ, ਅਜਿਹੇ ਵਿਦਿਆਰਥੀਆਂ ਦੇ ਲਈ ਕਿਹੜੀ-ਕਿਹੜੀ ਕੰਟਰੀਜ਼ ਦੇ ਵਿੱਚ ਆਪਸ਼ਨਸ ਨੇ ਔਰ ਇਹ ਵਿਦਿਆਰਥੀ ਕਿਹੜੀਆਂ ਗੱਲਾਂ ਦਾ ਖਿਆਲ ਰੱਖ ਕੇ ਆਪਣੀ ਫਾਈਲ ਲੌਜ ਕਰਨ, ਇਹਦੇ ਉੱਪਰ ਪੂਰੀ ਕਲੈਰਿਟੀ ਸਨੇਹਾ ਮੈਮ ਸਾਡੇ ਨਾਲ ਸਾਂਝੀ ਕਰਨਗੇ। ਸਨੇਹਾ ਮੈਮ, ਮੈਂ ਚਾਹੂੰਗਾ ਪੂਰੇ ਵਿਸਥਾਰ ਦੇ ਨਾਲ ਤੁਸੀਂ ਗੱਲ ਸਾਂਝੀ ਕਰੋ।
ਸੋ ਹੁਣ ਉਹ ਪ੍ਰੋਫਾਈਲਸ ਜਿਨ੍ਹਾਂ ਨੂੰ ਅਸੀਂ Low Profiles ਕਹਿ ਦਿੰਦੇ ਹਾਂ, Low Profiles ਕਿਹੜੀਆਂ ਹੁੰਦੀਆਂ? ਜਿਨ੍ਹਾਂ ਦੀ ਪਰਸੈਂਟੇਜ ਘੱਟ ਆ, ਜਿਨ੍ਹਾਂ ਕੋ ਆਇਲਸ ਨਹੀਂ ਹੋ ਪਾ ਰਿਹਾ ਜਾਂ ਆਇਲਸ ਦੇ ਵਿੱਚ ਪੰਜ ਪੁਆਇੰਟ ਪੰਜ ਤੋਂ ਜ਼ਿਆਦਾ ਮਾਰਕਸ ਨਹੀਂ ਆ ਪਾ ਰਹੇ ਸਕੋਰਸ। ਸੋ ਸਾਰੇ ਸਟੂਡੈਂਟਸ ਲਈ ਇਸ ਟਾਈਮ ਪ੍ਰੈਜ਼ੈਂਟ ਕਿਹੜੀਆਂ ਕੰਟਰੀਜ਼ ਹੈਗੀਆਂ? ਦੇਖੋ, ਸਭ ਤੋਂ ਪਹਿਲੇ UK ਆ। UK ਤੁਸੀਂ ਵਿਦਆਊਟ ਆਇਲਸ ਵੀ ਕਰ ਸਕਦੇ ਹੋ ਔਰ ਅਗਰ ਤੁਹਾਡੇ ਛੇ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਚਾਹੇ ਦੋ ਮੋਡਿਊਲਸ ਚ ਤਾਂ ਵੀ ਕਰ ਸਕਦੇ ਹੋ। ਸੋ ਪਰਸੈਂਟੇਜ ਮੈਟਰ ਨਹੀਂ ਕਰਦੀ, ਚਾਹੇ ਤੁਹਾਡੀ ਪੰਤਾਲੀ ਪਰਸੈਂਟ ਆ ਤਾਂ ਵੀ ਤੁਹਾਨੂੰ UK welcome ਕਰਦਾ ਹੈ। ਸੋ UK ਇਸ ਟਾਈਮ ਇੱਕ ਸਭ ਤੋਂ ਮੇਨ ਚੀਜ਼ ਕੀ ਹੈਗੀ ਆ? ਸ਼ਿਓਰਿਟੀ, ਕਿਉਂਕਿ ਕੈਨੇਡਾ ਤੋਂ student ਬਹੁਤ ਹਰਾਸ ਹੋ ਚੁੱਕਾ, ਦੋ ਦੋ ਤਿੰਨ ਤਿੰਨ ਰਿਫਿਊਜ਼ਲਸ ਲੈ ਚੁੱਕਾ। ਸੋ ਸਾਰੇ ਸਟੂਡੈਂਟਸ ਇਸ ਟਾਈਮ ਹੁਣ UK ਵੱਲ ਰੁਝਾਨ ਕਰ ਰਹੇ ਆ। ਐਂਡ ਮੋਰ ਓਵਰ, ਅਗਰ ਤੁਹਾਡਾ ਦੋ ਤੋਂ ਤਿੰਨ ਸਾਲ ਦਾ ਗੈਪ ਆ, ਮੈਂ ਤੁਹਾਨੂੰ ਇੱਕ top ਅਪ ਪ੍ਰੋਗਰਾਮ ਦਿੰਦੀ ਆ ਜਿਹਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਫਾਈਨਲ ਈਅਰ ਦੀ fees ਦੇਣੀ ਪਊਗੀ। ਉਸ ਤੋਂ ਬਾਅਦ ਆ ਜਾਂਦਾ ਫਿਨਲੈਂਡ। ਅਗਰ ਤੁਸੀਂ ਹੁਣ ਸੈਟਲਮੈਂਟ ਦੀ ਗੱਲ ਕਰਦੇ ਹੋ, ਕਿਉਂਕਿ ਸੈਟਲ ਦੇਖੋ, ਇੱਕ ਪਹਿਲਾ ਪੁਆਇੰਟ ਹੁੰਦਾ ਤੁਹਾਡਾ visa. ਸੋ visa ਦੋਨਾਂ ਕੇਸਾਂ ਦੇ ਵਿੱਚ ਸਕਸੈਸ ਰੇਟ ਹਾਈ ਆ। ਦੂਜਾ ਆਉਂਦੀ ਹੈ ਸੈਟਲਮੈਂਟ। ਸੋ UK ਦੇ ਵਿੱਚ ਸਬਰ ਕਰ ਸਕਦੇ ਹੋ ਤੇ UK ਕਰ ਲਓ, ਨਹੀਂ ਤਾਂ ਫਿਨਲੈਂਡ ਦੇ ਵਿੱਚ ਤੁਸੀਂ ਚਾਰ ਸਾਲ ਕਿਸੇ ਵੀ ਲੀਗਲ ਪ੍ਰੋਸੈਸ, ਲੀਗਲ ਵੀਜ਼ੇ ਤੇ ਰਹਿੰਦੇ ਹੋ ਤਾਂ ਤੁਸੀਂ ਪੀਆਰ ਲੈ ਲੈਂਦੇ ਹੋ। ਲਾਈਕ ਅਗਰ ਤੁਸੀਂ ਬੈਚਲਰ ਕਰਨ ਜਾ ਰਹੇ ਹੋ, ਤਿੰਨ ਸਾਲ ਦੀ ਬੈਚਲਰ, ਦੋ ਸਾਲ ਦਾ work permit, ਤੁਹਾਡੇ ਹੱਥ 'ਚ ਪੀਆਰ ਹੋਊਗੀ। ਮਾਸਟਰਸ ਕਰਨ ਜਾ ਰਹੇ ਹੋ, ਦੋ ਸਾਲ ਦੀ ਮਾਸਟਰਸ, ਦੋ ਸਾਲ ਦਾ work permit, ਤੁਸੀਂ ਪੀਆਰ ਲੈ ਲਓਗੇ। ਸੋ ਮੋਰ ਡਿਟੇਲ ਲਈ, ਪ੍ਰੋਫਾਈਲਸ ਡਿਸਕਸ ਕਰਨ ਲਈ ਫ੍ਰੀ ਆਫ ਕਾਸਟ ਤੁਸੀਂ ਸਾਨੂੰ ਆਪਣੇ ਅਸੈਸਮੈਂਟ ਕਰਵਾ ਸਕਦੇ ਹੋ ਔਰ ਸਭ ਤੋਂ ਮੇਨ ਬੈਨੀਫਿਟ ਹੈਗਾ ਕਿ ਤੁਸੀਂ ਸਾਰੇ ਦੇ ਸਾਰੇ ਪੈਸੇ ਦੇਣੇ ਆ visa ਦੇ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਅੱਜ ਦੇ ਐਕਸਪਰਟ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ, ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ, ਪੂਰੀ ਕਲੈਰਿਟੀ ਲਓ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਨੇੜੇ ਦੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ ਜਾਂ ਤੁਸੀਂ ਵੈਬਸਾਈਟ ਦੇ ਜ਼ਰੀਏ ਆਨਲਾਈਨ ਵੀ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।